ਮੁਕੇਰੀਆਂ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਚੱਲਦਿਆਂ ਪੀੜ੍ਹਤ ਕੁੜੀ ਤੇ ਪਰਿਵਾਰ ਨੇ ਲਗਾਏ ਸੁਹਰੇ ਪਰਿਵਾਰ ਤੇ ਜ਼ਹਿਰ ਖੁਆਣ ਤੇ ਮਾਰ ਕੁਟਾਈ ਤੇ ਦੋਸ਼, ਦੂਸਰੇ ਪਾਸਿਓ ਸੁਹਰੇ ਪਰਿਵਾਰ ਨੇ ਕੁੜੀ ਤੇ ਪਰਿਵਾਰ ਦੇ ਦੋਸ਼ਾਂ ਨੂੰ ਨਿਕਾਰਿਆ। ਥਾਣਾ ਮੁਖੀ ਮੁਕੇਰੀਆਂ ਐਸਆਈ ਜੋਗਿੰਦਰ ਸਿੰਘ ਨੇ ਕਿਹਾ, ਬਿਆਨਾਂ ਦੇ ਆਧਾਰ ਤੇ ਕੀਤੀ ਜਾਵੇਗੀ ਕਾਰਵਾਈ। ਅੱਗੇ ਤੁਸੀਂ ਖੁਦ ਦੇਖ ਸੁਣ ਲਓ ਕੀ ਕਹਿਣਾ ਦੋਨਾਂ ਪਰਿਵਾਰਾਂ ਤੇ ਐਸਐਚਓ ਮੁਕੇਰੀਆਂ ਜੋਗਿੰਦਰ ਸਿੰਘ ਦਾ।
ਮੈਂ ਮਨਸੂਰਪੁਰ ਦੀ ਰਹਿਣ ਵਾਲੀ ਹਾਂ। ਮੇਰਾ ਨਾਮ ਸੈਰਾ ਸਿੱਧੂ ਹੈ। ਮੇਰੇ ਪਾਪਾ ਦਾ ਨਾਮ ਰਸ਼ੀਦ ਮਸੀਹ ਹੈ, ਮੰਮਾ ਦਾ ਨਾਮ ਸੁਲਿੰਦਰ ਕੌਰ ਹੈ। ਮੇਰੀ ਜੂਨ ਮਹੀਨੇ ਦੀ 15 ਤਰੀਕ ਵਿਆਹ ਹੋਇਆ ਸੀ 2023 ਦੇ ਵਿੱਚ, ਅਤੇ ਜਦੋਂ ਮੈਂ ਆਪਣੇ ਸਹੁਰੇ ਪਰਿਵਾਰ ਦੇ ਘਰ ਗਈ ਹਾਂ ਵਿਆਹ ਕੇ, ਉਸ ਟਾਈਮ ਵੀ ਉਹ ਮੇਰੇ ਲਾਗੇ ਕੋਈ ਵੀ ਨਹੀਂ ਬੈਠੇ ਸੀਗੇ ਸਿਵਾਏ ਮੇਰੇ ਹਸਬੈਂਡ ਤੋਂ। ਜਦੋਂ ਦੂਸਰੇ ਦਿਨ ਮੈਂ ਆਪਣੇ ਹਸਬੈਂਡ ਨਾਲ ਟਾਈਮ ਸਪੈਂਡ ਕੀਤਾ, ਰੂਮ 'ਚ ਗਈ, ਉਸ ਟਾਈਮ ਹੀ ਉਹਨਾਂ ਨੇ ਸੋਨੇ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਕਿ ਤੁਸੀਂ ਮੇਰੇ ਘਰਦਿਆਂ ਨੂੰ ਸੋਨਾ ਚਾਂਦੀ ਕਿਉਂ ਨਹੀਂ ਪਾਇਆ, ਸਾਡੀ ਪਰਿਆਂ ਦੇ ਵਿੱਚ ਤੁਸੀਂ ਬੇਇੱਜ਼ਤੀ ਕਰਾਈ ਆ। ਮੇਰਾ ਸਹੁਰਾ ਪਰਿਵਾਰ ਅਟਲਗੜ੍ਹ ਨਵੇਂ ਪਿੰਡ ਤੋਂ। ਮੇਰੇ ਘਰ ਵਾਲੇ ਦਾ ਨਾਮ ਨਰੇਸ਼ ਕੁਮਾਰ, ਮੇਰੀ ਸੱਸ ਦਾ ਨਾਮ ਬਲਜੀਤ ਕੌਰ, ਜਠਾਣੀ ਦਾ ਨਾਮ ਕਮਲਜੀਤ ਕੌਰ, ਮੇਰੇ ਘਰ ਵਾਲੇ ਦਾ ਨਾਮ ਨਰੇਸ਼ ਕੁਮਾਰ, ਜੇਠ ਦਾ ਨਾਮ ਰਵੀ ਕੁਮਾਰ। ਮੈਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਅਤੇ ਜਦੋਂ ਦੀ ਮੈਂ ਵਿਆਹੀ ਗਈ ਹਾਂ, ਮੈਂ ਇੱਦਾਂ ਹੀ ਥਾਣੇ ਕਚਹਿਰੀਆਂ ਦੇ ਚੱਕਰਾਂ 'ਚ ਰਹੀ ਹਾਂ। ਕਦੀ ਮੈਂ ਹੁਸ਼ਿਆਰਪੁਰ ਜਾਣਾ, ਕਦੀ ਡੀਐਸਪੀ ਦੇ ਜਾਣਾ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਜੋ ਇਸ ਟਾਈਮ ਤੁਹਾਡੇ ਹਾਲਾਤ ਇਹ ਬਣੇ ਹੋਏ ਆ, ਕੀ ਕਾਰਨ ਨੇ? ਜੋ ਤੁਹਾਡੇ ਨਾਲ ਬੀਤ ਰਹੀ ਹੈ ਇਸ ਟਾਈਮ, ਕੀ ਵਜ੍ਹਾ ਵਾ?
ਸੋਨੇ ਚਾਂਦੀ ਦੀ ਡਿਮਾਂਡ ਕਰਦੇ ਆ ਅਤੇ ਮੈਨੂੰ ਕਹਿੰਦੇ ਸੀਗੇ ਕਿ ਅਸੀਂ ਤੈਨੂੰ ਰੱਖਣਾ ਨਹੀਂ ਹੈਗਾ, ਅਸੀਂ ਆਪਣੇ ਮੁੰਡੇ ਨੂੰ ਬੇਦਖਲ ਕੀਤਾ।
ਕੌਣ ਕਹਿੰਦਾ ਤੁਹਾਨੂੰ ਨਹੀਂ ਰੱਖਣਾ?
ਮੇਰੀ ਸੱਸ ਬਲਜੀਤ ਕੌਰ ਅਤੇ ਮੇਰਾ ਸਹੁਰਾ ਜਗੀਰ ਮਸੀਹ।
ਤੇ ਜੋ ਤੁਹਾਡਾ ਹਸਬੈਂਡ, ਉਹ ਕੀ ਕਹਿ ਰਿਹਾ?
ਉਹ ਆਪਣੇ ਘਰਦਿਆਂ ਦੇ ਨਾਲ ਰਲੇ ਹੋਏ, ਉਹਨਾਂ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੁੰਦੀ, ਨਾ ਇਹ ਕਰਨ ਦਿੰਦੇ ਆ। ਇਹਨਾਂ ਨੇ 5 ਤਰੀਕ ਵਿਆਹ 'ਤੇ ਜਾਣਾ, ਇਹਨਾਂ ਨੇ ਕਹਿ ਕੇ ਨੰਬਰ ਬਲੋਕ ਕਰਵਾ ਦਿੱਤਾ। ਉਹਨਾਂ ਨਾਲ ਮੇਰਾ ਕੋਈ ਨਹੀਂ ਰਿਸ਼ਤਾ ਸੀਗਾ। ਉਹ ਜਦੋਂ ਬੋਲਦੇ ਸੀਗੇ, ਗਲਤ ਬੋਲਦੇ ਸੀ। ਦੋਨੇ ਭਰਾ ਮੈਨੂੰ ਗਾਲਾਂ ਕੱਢਦੇ ਸੀਗੇ, ਮੇਰੇ ਘਰਦਿਆਂ ਨੂੰ ਗਾਲਾਂ ਕੱਢਦੇ ਸੀਗੇ। ਜਦੋਂ ਇੱਥੇ ਆਉਣਗੇ, ਅਸੀਂ ਉਹਨਾਂ ਦੀਆਂ ਲੱਤਾਂ ਵੱਢਣੀਆਂ ਆ।
ਜੋ ਅੱਜ ਦੇ ਹਾਲਾਤ ਕੀ ਬਣੇ ਹੈ, ਕੀ ਕਾਰਨ ਵਜ੍ਹਾ ਨੇ?
ਮੇਰੀ ਜਠਾਣੀ ਅਤੇ ਮੇਰੀ ਸੱਸ, ਜਠਾਣੀ ਮੇਰੀ ਕਮਲਜੀਤ ਕੌਰ ਅਤੇ ਸੱਸ ਬਲਜੀਤ ਕੌਰ ਮੈਨੂੰ ਦੋਨੇ ਜਣੀਆਂ ਹੱਥੀਂ ਪੈ ਗਈਆਂ ਸੀਗੀਆਂ। ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਬੈੱਡ 'ਤੇ ਸੁੱਟਿਆ। ਇੱਕ ਜਣੇ ਨੇ ਮੇਰੇ ਮੂੰਹ 'ਚ ਦਵਾਈ ਸੁੱਟੀ। ਮੇਰੀ ਜਠਾਣੀ ਨੇ, ਕਮਲਜੀਤ ਕੌਰ ਨੇ, ਜਠਾਣੀ ਮੇਰੀ ਨੇ ਹੱਥ ਫੜੇ ਅਤੇ ਬਲਜੀਤ ਕੌਰ ਮੇਰੀ ਸੱਸ ਨੇ ਮੇਰੇ ਮੂੰਹ 'ਚ ਦਵਾਈ ਪਾਈ ਧੱਕੇ ਨਾਲ, ਅਤੇ ਸਹੁਰਾ ਮੇਰਾ ਮੇਰੀ ਨਨਾਣ ਨੂੰ ਅੰਦਰ ਨਹੀਂ ਸੀ ਆਉਣ ਦਿਆ ਕਿਉਂਕਿ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਪਈ ਸੀ।
ਇਹਨਾਂ ਨੇ ਉਹਨੂੰ ਕੁੱਟਿਆ, ਉਹਦੇ ਹੱਥਾਂ 'ਤੇ ਨੀਲ ਪਾਏ, ਉਹਨੂੰ ਮੇਰੇ ਕੋਲ ਨਹੀਂ ਆਉਣ ਦਿੱਤਾ। ਮੇਰੇ ਪਾਪਾ ਗਏ, ਉਹਨਾਂ ਨੇ ਜਾ ਕੇ ਕੁੰਡਾ ਖੋਲ੍ਹ ਕੇ ਮੈਨੂੰ ਬਾਹਰ ਕੱਢਿਆ ਅਤੇ ਮੈਨੂੰ ਹੋਸਪਿਟਲ ਪਹੁੰਚਾਇਆ।
ਇਹ ਕਿਸ ਦਿਨ ਦੀ ਗੱਲ ਹੈ?
ਇਹ ਅੱਜ ਦੀ ਗੱਲ ਆ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ, ਪੰਜਾਬ ਸਰਕਾਰ ਕੋਲੋਂ?
ਮੈਂ ਇਹ ਮੰਗ ਕਰਦੀ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ, ਮੈਨੂੰ ਉੱਥੇ ਰਹਿਣ ਵਾਸਤੇ ਜਗ੍ਹਾ ਦਿੱਤੀ ਜਾਵੇ ਅਤੇ ਮੈਨੂੰ ਮੇਰਾ ਘਰ ਵਸਾਇਆ ਜਾਵੇ।
ਹੈਲੋ ਜੀ, ਮੈਂ ਰਸ਼ੀਦ ਮਸੀਹ ਹਾਂ, ਪਿੰਡ ਮਨਸੂਰਪੁਰ ਤੋਂ। ਮੇਰੀ ਕੁੜੀ ਅਟਲਗੜ੍ਹ ਨਵੇਂ ਪਿੰਡ ਵਿਆਹੀ, ਇਹਨੂੰ 1.5 ਸਾਲ ਹੋ ਗਿਆ, ਡੇਢ ਪੌਣੇ 2 ਸਾਲ ਹੋਏ ਤਕਰੀਬਨ। ਅਤੇ ਉਦੋਂ ਦੇ ਇਹਨਾਂ ਦਾ ਇੱਦਾਂ ਹੀ ਚੱਲ ਰਿਹਾ, ਸਾਡੇ ਕੋਲ ਦਾਜ ਦੀ ਮੰਗ ਕਰੀ ਜਾਂਦੇ। ਮੈਂ ਇਹਨਾਂ ਨੂੰ ਕਹਿ ਵੀ ਦਿੱਤਾ, ਲਓ ਮੈਂ ਤੁਹਾਨੂੰ ਬੋਲਟ ਮੋਟਰਸਾਈਕਲ ਦੇ ਦਿੰਦਾ। ਅੱਗੇ ਉਹਦੀ ਮਾਂ ਦੀ ਮੰਗ ਸੀ, ਅਸੀਂ ਬੋਲਟ ਨਹੀਂ ਲੈਣਾ, ਗੱਡੀ ਲੈਣੀ ਹੈ। ਅਤੇ ਇੱਦਾਂ ਹੀ ਚੱਲ ਰਿਹਾ, ਸਾਡੀ ਕੋਈ ਬਹੁਤੀ ਸੁਣਵਾਈ ਵੀ ਨਹੀਂ ਹੋ ਰਹੀ। 1.5 ਸਾਲ ਦੇ ਵਿੱਚ ਪੁਲਿਸ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਅਤੇ ਅੱਜ ਵੀ ਮੈਂ ਜਿਹੜੇ ਸਵੇਰੇ 8 ਵਜੇ ਕੰਮ 'ਤੇ ਜਾ ਰਿਹਾ ਸੀਗਾ ਅਤੇ ਬੇਟੀ ਨੇ ਫੋਨ ਕਰ ਦਿੱਤਾ ਮਗਰੋਂ ਕਿਸੇ ਨੇ ਸਾਨੂੰ ਵੀ ਤੁਹਾਡੀ ਕੁੜੀ ਨੇ ਦਵਾਈ ਖਾ ਲਈ ਹੈ। ਅਤੇ ਅਸੀਂ ਜਾ ਕੇ ਜਦੋਂ ਦੇਖੇ ਗਏ ਤਾਂ ਇਹ ਕੁੜੀ ਸਾਡੀ ਨੂੰ ਅੰਦਰ ਕੁੰਡਾ ਲਾ ਕੇ ਡੱਕਿਆ ਹੋਇਆ ਸੀ। ਅਤੇ ਜਾ ਕੇ ਮੈਂ ਕੁੰਡਾ ਖੋਲ੍ਹ ਕੇ ਫਿਰ ਕੁੜੀ ਅੰਦਰੋਂ ਚੱਕ ਕੇ ਲਿਆਂਦੀ, ਕੁੜੀ ਗਲੀ ਦੇ ਵਿੱਚ ਡਿੱਗ ਗਈ ਸੀਗੀ।
ਜਦੋਂ ਕੁੜੀ ਹਸਪੀਟਲ ਚ ਐਡਮਿਟ ਕਰਾਇਆ ਤੇ ਕੀ ਕਹਿੰਦੇ ਡਾਕਟਰ ਸਾਹਿਬ?
ਹਾਂ, ਡਾਕਟਰ ਸਾਹਿਬ ਉਹਨਾਂ ਨੇ ਐਡਮਿਟ ਕਰ ਲਿਆ, ਦਵਾਈ ਦਾਰੂ ਚਲਾਇਆ ਅਤੇ ਉਸ ਤੋਂ ਬਾਅਦ ਕੋਈ ਬਹੁਤੀ ਕਾਰਵਾਈ ਨਹੀਂ ਕੀਤੀ। ਜੇ ਅਸੀਂ SHO ਨੂੰ ਫੋਨ ਕਰਦੇ, ਕਹਿੰਦੇ ਜੀ ਮੁੰਡੇ ਵਾਲੇ ਵੀ ਦਬਾਅ ਪਾਉਂਦੇ ਆ। SHO ਸਾਹਿਬ ਨੇ ਕਿਹਾ ਵੀ ਮੁੰਡੇ ਵਾਲੇ ਦਬਾਅ ਪਾਉਂਦੇ ਸਾਡੇ 'ਤੇ, ਵੀ ਕੁੜੀ 'ਤੇ ਪਰਚਾ ਕਰੋ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ, ਪੰਜਾਬ ਸਰਕਾਰ ਕੋਲੋਂ ਵੀ ਤੁਹਾਡੀ ਕੀ ਸੁਣਵਾਈ ਹੋ?
ਦੇਖੋ ਜੀ, ਪੰਜਾਬ ਸਰਕਾਰ ਸਾਡੀ ਕੋਈ ਮਦਦ ਨਹੀਂ ਕਰ ਰਹੀ। ਕਿੰਨੀ ਵਾਰੀ ਆਪਾਂ ਮੁਲਤਾਨੀ ਸਾਹਿਬ ਕੋਲ ਵੀ ਗਏ, ਕੋਈ ਸਾਡੀ ਉਹਨੇ ਸੁਣਵਾਈ ਨਹੀਂ ਕੀਤੀ, ਕੋਈ ਮਦਦ ਨਹੀਂ ਕੀਤੀ।
ਹਾਂਜੀ, ਮੇਰਾ ਨਾਂ ਸੀਮਾ ਆ, ਪਿੰਡ ਸਾਡਾ ਮਨਸੂਰਪੁਰ ਅਟਲਗੜ੍ਹ। ਮੇਰੀ ਬੇਟੀ ਵਿਆਹੀ ਸੀਗੀ। ਜੂਨ ਮਹੀਨੇ 2025 ਨੂੰ 2 ਸਾਲ ਹੋ ਜਾਣੇ ਆ। ਇਹਦੇ ਘਰ ਵਾਲਾ ਇੱਕ ਮਹੀਨਾ ਇਹਦੇ ਕੋਲ ਰਿਹਾ, ਇੱਕ ਮਹੀਨੇ ਤੋਂ ਬਾਅਦ ਉਹ ਚਲੇ ਗਿਆ ਬਾਹਰ। ਬਾਅਦ ਵਿੱਚ ਇਹਦੇ ਘਰਦਿਆਂ ਨਾਲ ਜੋ ਵੀ ਗੱਲਬਾਤ ਹੁੰਦੀ ਰਹੀ, ਲੜਾਈ ਝਗੜਾ, ਅਸੀਂ ਤਾਂ ਇਸ ਗੱਲ ਵਿੱਚ ਇਹ ਨਹੀਂ ਸੀ ਕਹਿੰਦੇ ਕਿ ਸਾਡੀ ਬੇਟੀ ਉਹਨਾਂ ਦੇ ਨਾਲ ਕੋਈ ਮਾੜੀ ਚੰਗੀ ਕੋਈ ਗੱਲ ਕਰੇ ਜਾਂ ਕੁਛ ਵੀ, ਅਸੀਂ ਆਪਣੇ ਕੋਲ ਰੱਖਿਆ ਸੀਗਾ। ਹੁਣ ਸਾਨੂੰ ਪਤਾ ਲੱਗਿਆ ਸੀਗਾ ਕਿ ਮਾਰਚ ਮਹੀਨੇ ਉਹ ਆ ਰਿਹਾ ਆ, ਤਾਂ ਕਰਕੇ ਸਾਡੀ ਬੇਟੀ ਇੱਥੇ ਆ ਗਈ। ਜਿੰਨੀ ਵਾਰੀ ਇੱਥੇ ਆਉਂਦੀ ਸੀ, ਉਨੀ ਵਾਰੀ ਲੜਾਈ ਝਗੜਾ ਕਰਕੇ ਉਹਨੂੰ ਘਰੋਂ ਕੱਢ ਦਿੰਦੇ ਸੀਗੇ। ਇਸੇ ਕਰਕੇ ਵੀ ਸਾਨੂੰ ਸੋਨਾ ਨਹੀਂ ਪਾਇਆ, ਸਾਨੂੰ ਗੱਡੀ ਨਹੀਂ ਦਿੱਤੀ, ਇਹ ਨਹੀਂ ਦਿੱਤਾ, ਵੋ ਨਹੀਂ ਦਿੱਤਾ। ਅਸੀਂ ਇਹ ਸਿਰਫ ਮੰਗ ਕਰਦੇ ਪਏ ਹਾਂ ਕਿ ਸਾਡੀ ਬੇਟੀ ਦਾ ਘਰ ਵਸਾਇਆ ਜਾਵੇ। ਸਾਨੂੰ ਨਹੀਂ ਪਤਾ ਕਿ ਪੁਲਿਸ ਵਾਲੇ ਕੀ ਚਾਹੁੰਦੇ ਆ, ਕੀ ਨਹੀਂ ਚਾਹੁੰਦੇ, ਸਿਆਸੀ ਪਾਰਟੀ ਆ ਜਾਂ ਕੀ ਆ, ਕੁਛ ਨਹੀਂ ਆ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ। ਅਸੀਂ ਨਿਆਂ ਚਾਹੁੰਦੇ ਹਾਂ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਬੱਚੀ ਨੂੰ ਨਿਆਂ ਮਿਲਣਾ ਚਾਹੀਦਾ, ਕਿਉਂਕਿ ਜਿੱਦਾਂ ਮੇਰੀ ਬੇਟੀ ਧੱਕੇ ਖਾਂਦੀ ਆ, ਇੱਦਾਂ ਦੀ ਹੋਰ ਕੋਈ ਧੀ ਭੈਣ, ਉਹਦੇ ਨਾਲ ਇੱਦਾਂ ਦਾ ਮਾੜਾ ਸਲੂਕ ਨਾ ਕੀਤਾ ਜਾਵੇ, ਤਾਂ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਤਾਂ ਗਏ ਸੀਗੇ ਵੀ ਕੁੜੀ ਸਾਡੀ ਨਾਲ ਲੜਾਈ ਹੁੰਦੀ, ਲੜਾਈ ਕਾਰਨ ਅਸੀਂ ਲੈਣ ਗਏ ਸੀ ਤੇ ਅੱਗੇ ਕੁੜੀ ਨੂੰ ਦਵਾਈ ਦਿੱਤੀ, ਬਾਹਰੋਂ ਕੁੰਡਾ ਲੱਗਾ, ਜਾ ਕੇ ਇਹਦੇ ਡੈਡੀ ਨੇ ਖੋਲ੍ਹਿਆ। ਸਾਡੀ ਉੱਥੇ ਰਿਸ਼ਤੇਦਾਰੀ, ਮੈਂ ਕੁੜੀ ਨਾਲ ਗੱਲ ਕਰਨ ਲੱਗ ਪਈ ਤਾਂ ਅੱਗੇ ਇਹਦੇ ਡੈਡੀ ਨੇ ਜਾ ਕੇ ਕੁੰਡਾ ਖੋਲ੍ਹਿਆ, ਅੰਦਰ ਕੁੜੀ ਬੇਹੋਸ਼, ਬਿਲਕੁਲ ਬੇਹੋਸ਼ ਪਈ ਸੀ ਕੁੜੀ। ਜਾ ਕੇ ਕੁੰਡਾ ਇਹਦੇ ਡੈਡੀ ਨੇ ਖੋਲ੍ਹਿਆ, ਕੁੜੀ ਨੂੰ ਚੁੱਕ ਕੇ ਬਾਹਰ ਆਂਦਾ।
ਉਸ ਤੋਂ ਬਾਅਦ ਉੱਥੇ ਬੜੀਆਂ ਬੁੜੀਆਂ, ਕਿਸੇ ਨੇ ਚੁੰਨੀ ਨਹੀਂ ਦਿੱਤੀ। ਇੱਕ ਕੁੜੀ ਸਾਡੀ ਰਿਸ਼ਤੇਦਾਰ ਨੇ, ਉਹ ਤੋਂ ਚੁੰਨੀ ਮੰਗੀ, ਉਹਨੇ ਚੁੰਨੀ ਵੀ ਨਹੀਂ ਦਿੱਤੀ ਜੀ। ਉਹ ਹੋਰ ਸਾਡੀ ਬੇਪਛਾਣ ਸੀ, ਉਹਨੇ ਕਿਹਾ, "ਲਓ ਮਾਤਾ ਜੀ, ਇਹਦੇ ਉੱਤੇ ਚੁੰਨੀ ਦੇ ਦਿਓ।" ਉਸ ਕੁੜੀ ਤੋਂ ਅਸੀਂ ਚੁੰਨੀ ਲੈ ਕੇ ਇਹਦੇ ਉੱਤੇ ਦਿੱਤੀ, ਹਸਪੀਟਲ 'ਚ ਦਾਖਲ ਕਰਾਈ। ਇੱਥੇ ਜਦੋਂ ਅਸੀਂ ਲੈ ਕੇ ਆਏ ਹਾਂ, ਅਸੀਂ 2 ਘੰਟੇ ਰਹੇ, ਉਹਨਾਂ ਨੇ ਦਵਾਈ ਦਵਾਈ ਕੱਢੀ, ਪੁਲਿਸ ਨੂੰ ਆਖਿਆ, ਪੁਲਿਸ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ, ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਸਾਨੂੰ ਨਹੀਂ ਪਤਾ ਵੀ ਉਹ ਆ ਕੇ ਪਹਿਲੇ ਪੁਲਿਸ ਨੂੰ ਪੈਸੇ ਦੇ ਗਏ ਜਾਂ ਕੀ ਕਰ ਗਏ ਜਾਂ ਕੀ, ਜਾਂ ਪੁਲਿਸ ਵਾਲੇ ਨਵੇਂ ਪਿੰਡੀਆਂ ਦੇ ਰਿਸ਼ਤੇਦਾਰ ਆ, ਇਹ ਅਸੀਂ ਨਹੀਂ ਜੀ ਜਾਣਦੇ, ਇਹ ਖੁਦ ਜਾਣਨਗੇ। ਹਾਂ, ਅਸੀਂ ਇਹਦੇ ਵਿੱਚ ਕੋਈ ਨਹੀਂ ਜਾਣਦੇ, ਉਹਨਾਂ ਨੇ ਸਾਡੀ ਕੋਈ ਨਹੀਂ ਕੀਤੀ। ਹੁਣ ਸਾਨੂੰ ਪਤਾ ਲੱਗਾ, ਕੋਈ ਅਸੀਂ ਬੰਦਾ ਘੱਲਿਆ, ਉਹਨੇ ਕਿਹਾ ਜੇ ਕੁੜੀ ਮਰ ਜੇਗੀ ਤੇ ਫੇਰ ਤੁਹਾਡੇ ਤੇ ਪਰਚਾ ਹੋਏਗਾ, ਜੇ ਕੁੜੀ ਜਿੰਦੀ ਰਹੀ ਫਿਰ ਕੁੜੀ ਤੇ ਪਰਚਾ ਹੋਏਗਾ। ਇਸ ਕਾਨੂੰਨ ਦਾ ਸਾਨੂੰ ਨਹੀਂ ਪਤਾ, ਇਹ ਕਾਨੂੰਨ ਪੁਲਿਸ ਜਾਣੇਗੀ, ਸਾਨੂੰ ਨਹੀਂ ਪਤਾ। ਪਰ ਅਸੀਂ ਇਹ ਉਹਦੇ ਕਿਸੇ ਨੇ ਬੰਦਾ ਘੱਲਿਆ ਜੀ, ਉਹਦੇ ਮਾਮੇ ਨੇ ਪੁਲਿਸ ਵਾਲਾ ਘੱਲਿਆ ਤੇ ਉਹ ਆਪਣਾ ਕੋਈ ਬੰਦਾ ਘੱਲਿਆ, ਫੋਨ ਕਿਸੇ ਤੋਂ ਕਰਵਾਇਆ। ਅਗਰ ਪੁਲਿਸ ਵਾਲਿਆਂ ਨੇ ਇਹ ਗੱਲ ਕਹੀ ਤਾਂ ਮਾਮੇ ਉਹਦੇ ਨੇ ਕਿਹਾ ਵੀ ਤੁਹਾਡੀ ਸੁਣਾਈ ਨਹੀਂ ਹੋਣੀ। ਉਸ ਬੰਦੇ ਨੇ ਅੱਗੇ ਪੁਲਿਸ ਵਾਲਿਆਂ ਨੇ ਇਹ ਗੱਲ ਕਹੀ ਆ ਵੀ ਉਹ ਜੇ ਕੁੜੀ ਜਿੰਦੀ ਰਹੀ ਤੇ ਫਿਰ ਇਹ ਕੁੜੀ ਤੇ ਪਰਚਾ ਹੋਏਗਾ, ਜੇ ਕੁੜੀ ਮਰ ਗਈ ਤੇ ਫਿਰ ਨਵੇਂ ਪਿੰਡੀਆਂ ਤੇ ਪਰਚਾ ਹੋਏਗਾ। ਇੱਦਾਂ ਜੀ, ਫਿਰ ਮੁੰਡੇ ਵਾਲਿਆਂ ਤੇ ਪਰਚਾ ਹੋਏਗਾ। ਉਸ ਮੁੰਡੇ ਨੇ ਇੱਕ ਵਾਰੀ ਨਹੀਂ ਸਵੇਰ ਤੋਂ ਲੱਗ ਕੇ ਹੁਣ 6 ਵਜੇ ਤੱਕ ਨਹੀਂ ਫੋਨ ਕੀਤਾ ਵੀ ਕੁੜੀਏ ਤੂੰ ਇਹ ਕੀਤਾ ਤੇ ਕਿਉਂ ਕੀਤਾ। ਉਹਨਾਂ ਨੇ ਜ਼ਬਰਦਸਤੀ ਕੁੜੀ ਨੂੰ ਦਵਾਈ ਖਿਲਾਈ ਆ। ਅਸੀਂ ਤਾਂ ਕੁੜੀ ਨੂੰ ਵੈਸੇ ਲੈਣ ਗਏ ਸੀਗੇ। ਅੱਗੇ ਕੁੜੀ ਨੂੰ ਦਵਾਈ ਖਿਲਾ ਕੇ ਤੇ ਅੰਦਰ ਕੁੰਡਾ ਲੱਗਾ, ਉਹਦੇ ਡੈਡੀ ਨੇ ਕੁੰਡਾ ਖੋਲ੍ਹਿਆ ਬਾਹਰੋਂ, ਗਾੜੀ ਨਾਨੀ ਬਿਠਾ ਲਈ ਉਹਨਾਂ ਨੇ। ਨਾਨੀ ਆਈ ਗੇਟ ਵਿੱਚ, ਨਾਨੀ ਨੇ ਗਾੜੀ ਦੇ ਬਿਠਾ ਲਈ ਤੇ ਉਹਦੇ ਡੈਡੀ ਨੇ ਅੱਗੋਂ ਨੇ ਗੁੱਸੇ ਗੁੱਸੇ ਹੋ ਕੇ ਬੂਹਾ ਖੋਲ੍ਹਿਆ, ਕੁੜੀ ਨੂੰ ਲੈ ਕੇ ਬਾਹਰ ਆ ਗਿਆ। ਕੁੜੀ ਐਂ ਮਰੀ ਪਈ ਸੀ। ਅਗਰ ਉਹਦੇ ਭਰਾ ਨੇ ਇੱਕ ਸਕੂਟਰੀ ਤੇ ਬਿਠਾ ਲਿਆ, ਇੱਕ ਭਰਾ ਉਹਦੇ ਚਾਚੇ ਨੇ ਪਿੱਛੋਂ ਫੜੀ, ਇੱਥੇ ਲਿਆ ਕੇ ਪਾਈ ਜੀ। ਤੇ ਪੁਲਿਸ ਵਾਲਾ ਸਾਡੀ ਅੱਜ ਤੱਕ ਵੀ ਨਹੀਂ ਸੁਣਾਈ ਕਰਦੇ। ਹਾਂਜੀ, ਤੇ ਮਿਹਰਬਾਨੀ ਸਾਡੀ, ਹੱਥ ਜੋੜ ਕੇ ਸਾਨੂੰ ਇਹਦਾ ਕਾਨੂੰਨ ਦਾ ਨਿਆਂ ਹੋਣਾ ਚਾਹੀਦਾ। ਇਹੋ ਜਿਹਾ ਕਿਸੇ ਦੀ ਬੱਚੀ ਨਾਲ ਵਰਤਾਓ ਨਾ ਹੋਵੇ ਜਿੱਦਾਂ ਸਾਡਾ ਵਰਤਾਓ ਹੋ ਰਿਹਾ ਜੀ। ਹੱਥ ਜੋੜ ਕੇ ਬੇਨਤੀ ਸਾਡੀ ਸਾਰੀ ਸਰਕਾਰ ਅੱਗੇ। Thank you ਜੀ।
ਹਾਂਜੀ ਬਾਬੂ, ਕੀ ਨਾਂ ਆਪਣਾ ਜੀ?
ਮੇਰਾ ਨਾਂ ਜਗੀਰ ਹੈ ਜੀ।
ਜੋ ਤੁਹਾਡੇ ਨੂੰਹ ਨੂੰ ਲੈ ਕੇ ਕੋਈ ਜ਼ਹਿਰ ਖਾਧਾ, ਕੋਈ ਦਵਾਈ ਖਾਧੀ ਹੈਗੀ ਤਾਂ ਕੋਈ ਲੈ ਕੇ ਜੋ, ਹਾਂਜੀ, ਕੀ ਸਮੱਸਿਆ ਪੂਰੀ, ਕੀ ਗੱਲਬਾਤ ਹੈ?
ਉਹ ਸਾਡੇ ਬਾਅਦ 'ਚ ਹੀ ਉਹਨੇ ਖਾ ਲਈ ਜੀ, ਸਾਨੂੰ ਤਾਂ ਪਤਾ ਹੀ ਨਹੀਂ ਕੋਈ ਵੀ।
ਤੁਹਾਡਾ ਨਾਂ ਕੀ ਹੈ?
ਜਗੀਰ ਹੈ ਜੀ।
ਪਿੰਡ ਕੀ ਹੈ, ਕਿਹੜਾ ਵਾ?
ਹਾਂਜੀ।
ਪਿੰਡ ਕਿਹੜਾ ਵਾ?
ਇਹ ਨਵਾਂ ਪਿੰਡ ਹੀ ਹੈ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਤੁਹਾਡੇ ਮੁੰਡੇ ਨੂੰ?
1.5 ਸਾਲ ਹੋ ਗਏ।
ਉਹ ਤੋਂ ਲੈ ਕੇ ਅੱਜ ਤੱਕ ਕਿੱਦਾਂ ਦੇ ਹਾਲਾਤ ਸੀ ਤੁਹਾਡੇ ਘਰ ਦੇ ਵਿੱਚ?
ਘਰ ਦੇ ਵਧੀਆ ਹਾਲਾਤ ਸੀ, ਇਹ ਨਹੀਂ ਆਣ ਕੇ ਖਰਾਬੀ ਕਰਤੀ।
ਕੀ ਮੇਨ ਗੱਲ ਕੀ ਸੀਗੀ?
ਮੇਨ ਗੱਲ ਇਹ ਵੀ ਕਮਾਈ ਚਾਹੁੰਦੀ ਹੈ ਜੀ ਇਹ ਸਾਡੀ। ਮੈਨੂੰ ਸਾਰਾ ਸਮਾਨ ਦੇ ਦਿਓ, ਕੋਠੀ ਦੇ ਦਿਓ, ਤੁਸੀਂ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਜਾਓ ਜੀ।
ਤੁਹਾਡੇ ਮੁੰਡੇ ਦੇ ਨਾਲ ਤੁਹਾਡੀ ਨੂੰਹ ਦੇ ਸੰਬੰਧ ਕਿੱਦਾਂ ਦੇ ਸੀਗੇ?
ਇਹ ਗਾਲਾਂ ਕੱਢਦੀ ਹੈ ਗਾੜੀਓਂ ਜੀ।
ਮੁੰਡਾ
ਮੁੰਡੇ ਨਾਲ ਸੈੱਟ ਨਹੀਂ ਗੀ ਕੋਈ ਗੱਲਬਾਤ, ਜੇ ਜਦੋਂ ਹੀ ਫੋਨ ਕਰਦੀ ਆ ਉਦੋਂ ਲੜਾਈ ਕਰਦੀ ਆ।
ਤੇ ਕੁੜੀ ਨੇ ਤੁਹਾਡੇ ਉੱਪਰ ਦੋਸ਼ ਲਾਇਆ ਕਿ ਇਹਦੇ ਮਾਂ ਪਿਓ ਨੇ ਵੀ ਫੋਨ ਕਰਨਾ ਬੰਦ ਕਰ ਦਿੱਤਾ, ਉਸ ਮੇਰਾ ਨੰਬਰ ਬਲੋਕ ਮਾਰ ਦਿੱਤਾ, ਮੈਨੂੰ ਫੋਨ ਵੀ ਨਹੀਂ ਕਰ ਰਿਹਾ।
ਸਾਡੇ ਕੋਲ ਫੋਨ ਹੀ ਹੈ ਨਹੀਂ ਜੀ, ਇੱਕ ਵੱਡੇ ਕਾਕੇ ਦਾ ਹੀ ਆ, ਉਹ ਕਰਦਾ ਜੀ। ਉਹ ਮੁੰਡਾ ਕਰਦਾ ਹੀ ਨਹੀਂ ਇਹਦੇ ਨਾਲ, ਜੇ ਗਾੜੀ ਉਹ ਮੁੰਡਾ ਕਰਦਾ ਤੇ ਇਹ ਗਾਲਾਂ ਕੱਢਣ ਲੱਗ ਪੈਂਦੀ ਉਹਨੂੰ। ਉਹ ਮੈਂ ਹਾਂ ਤੈਨੂੰ ਕਹਿੰਦੀ ਬੰਦੇ ਦਾ ਪੁੱਤ ਬਣਾ ਦਾਂਗੀ ਕਹਿੰਦੀ।
ਤੇ ਤੁਹਾਡੇ ਉੱਪਰ ਇਹ ਵੀ ਦੋਸ਼ ਲੱਗਿਆ ਕਿ ਤੁਸੀਂ ਕਿ ਦਾਜ ਵੀ ਮੰਗ ਰਹੇ ਆ, ਕਿ ਦਾਜ ਮੰਗਦੇ ਆਪਣੇ
ਹਾਂਜੀ, ਦਾਜ ਅਸੀਂ ਕਦੀ ਮੰਗਿਆ ਹੀ ਨਹੀਂ ਜੀ, ਸਾਡੇ ਕੋਲ ਦਾਜ ਚਾਹੀਦਾ ਹੀ ਨਹੀਂ। ਹੁਣ ਕਿਹੜੇ ਜ਼ਮਾਨੇ ਦਾ ਦਾਜ ਆ ਗਿਆ।
ਤੇ ਜਿਹੜਾ ਕਹਿੰਦੇ ਦਵਾਈ ਕੋਈ ਖਾਧੀ ਹੈ ਨਸ਼ੀਲੀ, ਕੋਈ ਕੁਛ ਵੀ ਜੋ ਵੀ ਖਾਧਾ ਉਹਨੇ, ਉਹ ਵੀ ਦੋਸ਼ ਤੁਹਾਡੇ ਉੱਪਰ ਲੱਗਾ ਕਿ ਤੁਸੀਂ ਖਵਾਇਆ ਵਾ, ਮੇਰੀ ਸੱਸ ਨੇ, ਮੇਰੀ ਜਠਾਣੀ ਨੇ, ਕਿਸੇ ਨੇ ਖਵਾਇਆ, ਘਰ ਦੇ ਮੈਂਬਰ
ਹਾਂਜੀ, ਉਹਨੇ ਨਹੀਂ ਕੋਈ ਕਿਸੇ ਨੇ ਨਹੀਂ ਕਿਹਾ ਜੀ, ਉਹਨੇ ਆਪੇ ਹੀ ਖਾਧਾ ਜੋ ਖਾਧਾ ਜੀ, ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ।
ਕਹਿੰਦੇ ਦਰਵਾਜ਼ੇ ਦੀ ਕੁੰਡੀ ਅੰਦਰੋਂ ਲੱਗੀ, ਬਾਹਰੋਂ ਲੱਗੀ ਸੀ ਉਹਨੇ?
ਨਹੀਂ ਜੀ, ਅੰਦਰੋਂ ਲਾਈ ਸੀ ਉਹਨੇ, ਬਾਹਰ ਤਾਂ ਹੈ ਹੀ ਨਹੀਂ ਦਰਵਾਜ਼ੇ ਦੀ ਕੁੰਡੀ ਤੇ ਅੰਦਰੋਂ ਲੱਗੀ ਸੀ।
ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ,
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ, ਪੰਜਾਬ ਸਰਕਾਰ ਤੋਂ?
ਅਸੀਂ ਸਾਡੀ ਕੋਈ ਮੰਗ ਵੀ ਨਹੀਂ ਜੀ, ਸਾਡੀ ਇਹੋ ਹੀ ਆ ਮੰਗ, ਇਹ ਸਿੱਧੀ ਹੋ ਜੇ, ਜੇ ਵਸਣਾ ਰੀਝ ਨਾ ਵਸੇ। ਰੋਟੀ ਪਾਣੀ 10 ਦਿਨ ਪਕਾਇਆ ਜੀ ਨੇ, ਸਾਰਾ ਦਿਨ ਫੋਨ ਕਰਦੀ ਰਹਿੰਦੀ ਆ।
ਹਾਂਜੀ, ਕੀ ਨਾਮ ਹੈ ਜੀ ਆਪਣਾ ਜੀ?
ਬਲਜੀਤ ਕੌਰ।
ਪਿੰਡ?
ਟਲਗੜ।
ਕੀ ਲੱਗਦੀ ਸੀ ਉਹ ਕੁੜੀ?
ਨੂੰਹ ਸਾਡੀ।
ਕੀ ਗੱਲਬਾਤ ਹੈ ਜੋ ਇਹ ਸਮੱਸਿਆ ਸਾਹਮਣੇ ਆ ਗਈ ਅੱਜ?
ਸਾਨੂੰ ਤੇ ਭਾਜੀ ਅਸੀਂ ਤੇ ਘਰ ਹੀ ਹੈ ਨਹੀਂ ਸੀ, ਸਾਡੇ ਮਗਰੋਂ ਹੀ ਇਹਨੇ ਕੁਛ ਖਾਧਾ, ਸਾਨੂੰ ਇਹ ਵੀ ਨਹੀਂ ਪਤਾ ਕੀ ਖਾਧਾ।
ਤੁਹਾਡੇ ਉੱਪਰ ਸਿੱਧੇ ਇਲਜ਼ਾਮ ਲਾਏ ਆ ਕਿ ਮੈਨੂੰ ਮੇਰੀ ਸੱਸ ਨੇ, ਮੇਰੀ ਜਠਾਣੀ ਜਾਂ ਤੁਹਾਡੇ ਕਿਸੇ ਘਰ ਦੇ ਮੈਂਬਰ ਨੇ ਵੀ ਮੈਨੂੰ ਫੜ ਕੇ ਧੱਕੇ ਨਾਲ ਮੇਰੇ ਮੂੰਹ 'ਚ ਕੋਈ ਨਸ਼ੀਲੀ ਦਵਾਈ ਜਾਂ ਕੁਛ ਪਾਇਆ ਤੇ ਬਾਹਰੋਂ ਕੁੰਡੀ ਲਾ ਦਿੱਤੀ ਸੀਗੀ।
ਮੈਂ ਤਾਂ 10 ਵਜੇ ਆਈ ਆ, ਆਪਣੇ ਕੰਮ ਤੇ ਗਏ ਸੀ ਅਸੀਂ। ਸਾਨੂੰ ਪਤਾ ਹੀ ਨਹੀਂ ਹੈ, ਜਦੋਂ ਇਹਦਾ ਡੈਡੀ ਆਇਆ ਸਾਨੂੰ ਉਦੋਂ ਪਤਾ ਲੱਗਾ ਆ, ਜਦੋਂ ਉਹ ਤਾਂ ਗਲੀਓਂ ਬਾਹਰ ਲੈ ਗਿਆ ਸੀਗਾ। ਗਾਲਾਂ ਕਿਤੇ ਕਹਿਰ ਦੀਆਂ ਕੱਢ ਕੇ ਗਏ।
ਤੁਹਾਡੇ ਨਾਲ ਸੰਬੰਧ ਕਿੱਦਾਂ ਦੇ ਸੀਗੇ ਤੁਹਾਡੀ ਨੂੰਹ ਦੇ?
ਸਾਡੇ ਨਾਲ ਜਦੋਂ ਦੀ ਵਿਆਹੀ ਸਾਡੇ ਨਾਲ ਇਦਾਂ ਹੀ ਰਹੀ ਹੈ।
ਆਉਂਦੀ ਲੜਾਈਆਂ ਕਰਨ ਲੱਗ ਪਈ।
ਮੇਰਾ ਨਾਂ ਕਮਲਪ੍ਰੀਤ ਆ ਤੇ ਘਰ 'ਚ ਸੈਰਾ ਜਿਹੜੀ ਉਹ ਬਹੁਤ ਮਤਲਬ ਕਲੇਸ਼ ਰੱਖਦੀ ਹੈ। ਮੇਰੇ ਸੱਸ ਸਹੁਰਾ ਵਧੀਆ, ਇਹਨੂੰ ਕੋਈ ਦਿੱਕਤ ਨਹੀਂ ਆ। ਮੈਨੂੰ ਮੇਰੇ ਵਿਆਹ ਨੂੰ 10 ਸਾਲ ਹੋ ਗਏ ਆ ਤੇ ਮੈਨੂੰ ਤਾਂ ਕੋਈ ਇੱਦਾਂ ਦੀ ਪਰੇਸ਼ਾਨੀ ਹੈ ਨਹੀਂ ਆ। ਨਾਲ ਮੇਰੀ ਮੰਮੀ ਆਏ, ਇਹਨੂੰ ਪੁੱਛ ਲਓ, ਇਹ ਵੀ ਇਹਨਾਂ ਨੂੰ ਪਤਾ ਕਿੱਦਾਂ ਦੇ ਵਧੀਆ ਬੰਦੇ ਆ। ਇਹਨੂੰ ਨਹੀਂ ਰਹਿਣ ਹੁੰਦਾ ਕੁੜੀ ਨੂੰ, ਇਹ ਕਲੇਸ਼ ਬਹੁਤ ਕਰਦੀ ਹੈ।
ਜਿਹੜਾ ਦੋਸ਼ ਲੱਗਾ ਦਵਾਈ ਨੂੰ ਲੈ ਕੇ ਕੋਈ ਚੀਜ਼ ਖਾਧਾ ਵਾ ਤੁਹਾਡੇ ਉੱਪਰ ਜਾ ਰਿਹਾ, ਉਹ ਕੀ ਕਾਰਨ?
ਮੈਂ ਤਾਂ ਨਿਆਣੇ ਲੈ ਕੇ ਗਈ ਸਕੂਲ, ਮੈਨੂੰ ਨਹੀਂ ਪਤਾ ਇਹਨੇ ਮਗਰੋਂ ਕੀ ਖਾਧਾ।
ਕੁੰਡੀ ਉਹ ਲੱਗੇ, ਕਹਿੰਦੇ ਕੁੰਡੀ ਬਾਹਰੋਂ ਲੱਗੀ ਹੈ।
ਕੁੰਡੀ ਤੇ ਇਹਨੇ ਆਪ ਹੀ ਲਾਈ ਆ ਤੇ ਆਪ ਹੀ ਇਹਨੇ ਖੋਲੀ ਜਦੋਂ ਇਹਦਾ ਡੈਡੀ ਆਇਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰੀ ਚਰਨ ਕੌਰ।
ਤੁਹਾਡਾ ਪਿੰਡ ਕਿਹੜਾ?
ਮੇਰਾ ਟੰਡ ਰਾਮਸਰ।
ਤੁਸੀਂ ਇਸ ਘਰ ਵਿੱਚ ਆਏ ਜਿੱਥੇ ਅੱਜ ਗੱਲਬਾਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰੀ ਬੇਟੀ ਆ, 10 ਸਾਲ ਹੋ ਗਏ ਇਹਨੂੰ ਸ਼ਾਦੀ ਹੋਈ ਨੂੰ, ਇਦਾਂ ਦੀ ਕੋਈ ਗੱਲ ਨਹੀਂ ਹੋਈ ਕਦੀ। 10 ਸਾਲ ਹੋ ਗਏ ਮੇਰੀ ਕੁੜੀ ਨੂੰ ਵਸਦੀ ਨੂੰ। ਇੰਨੇ ਵਧੀਆ ਪਰਿਵਾਰ ਆ ਕਿਤੇ ਮੇਰੀ ਕੁੜੀ 10 ਸਾਲ ਹੋ ਗਏ, ਦੋ ਬੱਚਿਆਂ ਦੀ ਮਾਂ ਹੋ ਗਈ, ਇਹਨਾਂ ਨੇ ਇੰਨੇ ਸਾਂਭਿਆ ਨਾ, ਕੋਈ ਇਦਾਂ ਦੀ ਦਿੱਕਤ ਨਹੀਂ ਕਦੀ ਵੀ ਹੋਈ। ਇਹ ਜਦੋਂ ਦੀ ਕੁੜੀ ਆਈ ਨਾ, ਉਦੋਂ ਦੀ ਕੁੜੀ ਨੇ ਕਲੇਸ਼ ਪਾਇਆ ਪਿਆ ਇਹ।
ਤੇ ਤੁਹਾਡੇ ਕੋਲ ਵੀ ਕਦੀ ਦਾਜ ਦੂਜ ਮੰਗਿਆ ਇਹਨਾਂ ਨੇ?
ਨਾ ਨਾ ਨਾ, ਮੈਂ ਦਾਜ ਤੋਂ ਕੋਈ ਨਹੀਂ, ਸਾਡੇ ਕੋਲ ਕਦੀ ਮੰਗ ਕੀਤੀ ਨਹੀਂ, ਕਦੀ ਕੁੜੀ ਨੂੰ ਪਰੇਸ਼ਾਨੀ ਨਹੀਂ ਕੀਤੀ ਇਹਨਾਂ ਦਿੱਤੀ। ਬੜਾ ਵਧੀਆ ਚੱਲਣ ਦਿਆ ਇਹਨਾਂ ਦਾ।
ਮੈਂ ਤੇ ਆਂਦੀ ਵੀ ਨਹੀਂ, ਹਿਸਾਬ ਲਾ ਲਾ ਕੁੜੀ ਨੇ ਕਦੀ ਸਾਨੂੰ ਦੱਸਿਆ ਵੀ ਨਹੀਂ ਕਿ ਮੇਰੇ ਤੇ ਕੋਈ ਦੁੱਖ ਮੁਸੀਬਤ, ਕਦੀ ਹੋਈ ਨਹੀਂ ਗੱਲ ਇਦਾਂ ਦੀ, ਤੇ ਕੁੜੀ ਨੇ ਕੀ ਦੱਸਣਾ? ਬੜੇ ਸੋਹਣੇ ਰਹਿੰਦੀ ਆਪਣੇ ਘਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ?
ਮੈਂ ਇਹੀ ਪ੍ਰਸ਼ਾਸਨ 'ਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਕੁੜੀ ਨੂੰ ਤੰਗੀ ਦੇਣ ਦੀ ਆ ਜਿਹੜਾ, ਮੇਰੀ ਕੁੜੀ ਦਾ ਕੋਈ ਦੋਸ਼ ਨਹੀਂ ਇਹਦੇ ਵਿੱਚ। ਇੰਨਾ ਪਰਿਵਾਰ ਵਧੀਆ, ਸੱਸ ਸਹੁਰਾ ਇੰਨਾ ਵਧੀਆ ਉਹਨਾਂ ਦੇ, ਤੇ ਮੇਰੀ ਕੁੜੀ ਵਿੱਚ ਕੀ ਇਹਨਾਂ ਨੂੰ ਕਹਿੰਦੀ? ਉੱਥੇ ਹੀ ਉਸੇ ਘਰ ਦੇ ਵਿੱਚ ਉਹ ਇਹ ਕੁੜੀ ਮੇਰੀ ਰਹਿੰਦੀ, ਉਸੇ ਘਰ 'ਚ ਇਹ ਰਹਿੰਦੀ ਹੈ, ਤੇ ਮੇਰੀ ਕੁੜੀ ਇਹਨੂੰ ਕੀ ਪਰੇਸ਼ਾਨ ਕਰਦੀ ਪਈ ਹੈ? ਮੈਂ ਚਾਹੁੰਦੀ ਕਿ ਮੇਰੀ ਕੁੜੀ ਨੂੰ ਇਹਦੇ ਵਿੱਚ ਕੁਛ ਨਾ ਬਸ ਮੇਰੀ ਇਹ ਮੰਗ ਹੈ।
ਠੀਕ ਹੈ।
ਗਾਲਾਂ ਇੰਨੀਆਂ ਕੱਢ ਕੇ ਜਾਂਦੀ, ਸਾਡਾ ਕੀ ਦੋਸ਼ ਹੈ ਵਿੱਚ? ਸਾਡੇ ਪਰਿਵਾਰ ਨੂੰ, ਮੇਰੇ ਘਰ ਵਾਲੇ ਨੂੰ, ਮੇਰੇ ਦੇਰਾ ਜੇਠਾਂ ਤੱਕ।
ਕੌਣ ਗਾਲਾਂ ਕੱਢਦੀ ਹੈ?
ਇੱਕ ਇਹ ਜਿਹੜੀ ਕੁੜੀ ਹੈ ਗਗਨ, ਗਗਨ ਦਾ ਡੈਡੀ ਜਿਹੜਾ ਨਾ, ਗਗਨ ਵੀ ਵਿੱਚ ਤੇ ਗਗਨ ਦਾ ਡੈਡੀ, ਗਗਨ ਵੀ ਤਾਂ ਰੋਕ ਹੀ ਸਕਦੀ ਆ।
ਕਿੰਨਾਂ ਨੂੰ ਗਾਲਾਂ ਕਿੰਨਾਂ ਨੂੰ ਕੱਢਦੇ ਆ?
ਸਾਨੂੰ ਕੱਢਦੀ ਗਾਲਾਂ।
ਤੁਹਾਨੂੰ ਕੱਢਦੇ ਆ ਤੇ?
ਹਾਂਜੀ, ਸਾਨੂੰ ਕੱਢਦੇ ਆ ਕਿ ਇਹ ਇਹਦੇ ਮਾਪਿਆਂ ਦੇ ਇੱਦਾਂ ਮਤਲਬ ਗਲਤ ਸਾਨੂੰ ਗਾਲਾਂ ਕੱਢਦੇ ਆ ਕਿ ਇਹ ਇਹਨਾਂ ਕੁੜੀ ਆਪਣੀ ਨੂੰ ਇੱਦਾਂ ਕਹਿੰਦੇ, ਤਾਂ ਅਸੀਂ ਕੁੜੀ ਨੂੰ ਤਾਂ ਕੋਈ ਗੱਲਬਾਤ ਹੀ ਨਹੀਂ ਕਦੀ ਕਹੀ ਹੈਗੀ। ਸਾਰਾ ਪਿੰਡ ਦੱਸਣ ਦਿਆ ਵਾ। ਸਾਹਮਣੇ ਆਣ ਕੇ ਗਾਲਾਂ ਕੱਢੇ ਜੇ ਕੱਢਣੀਆਂ ਤੇ ਪਿੱਠ ਪਿੱਛੇ ਗਾਲਾਂ ਨਾ ਕੱਢੇ ਸਾਨੂੰ।
ਦੇਖੋ ਜੀ, ਅਸੀਂ ਤੇ ਸ਼ੁਰੂ ਤੋਂ ਹੀ 20-25 ਸਾਲ ਹੋ ਗਏ ਸਾਡੇ ਵਿਆਹ ਨੂੰ ਹੀ। ਸਾਡੀ ਜਠਾਣੀ ਸਾਡਾ ਜੇਠ ਹੀ ਹੈ, ਬਹੁਤ ਵਧੀਆ ਸਾਡੇ ਨਾਲ ਰਹਿੰਦੇ ਆ। ਔਰ ਵੱਡੀ ਬੇਟੀ ਵੀ ਸਾਡੀ, ਉਹਨੇ ਨੂੰਹ ਜਿਹੜੀ ਬੇਟੇ ਵਾਂਗੂ ਰੱਖੀ ਉਹਨਾਂ ਨੇ। ਬਹੁਤ ਵਧੀਆ ਸੁਭਾਅ ਹੈ, ਬਹੁਤ ਵਧੀਆ ਪਰਿਵਾਰ ਹੈ।
ਅੱਜ ਤੱਕ ਕੋਈ ਗੱਲਬਾਤ ਨਹੀਂ ਸੁਣੀ ਹੈਗੀ। ਆਹੋ, ਜਦੋਂ ਦੀ ਇਹ ਛੋਟੀ ਆਈ ਉਦੋਂ ਦੀਆਂ ਗੱਲਾਂ ਬਾਤਾਂ ਹੋਣ ਦਈਆਂ ਥਾਣੇ ਥਾਣੇ ਤੱਕ ਹੁਣ।
ਕੌਣ ਆਈ, ਕੌਣ ਆਈ?
ਗਗਨ, ਜਿਹੜੀ ਛੋਟੀ ਨੂੰਹ ਇਹਨਾਂ ਦੀ।
ਹਾਂਜੀ ਸਰ, ਜੋ ਨਵੇਂ ਪਿੰਡ ਦੇ ਵਿੱਚ ਕੁੜੀ ਨੇ ਕੋਈ ਦਵਾਈ ਨੂੰ ਖਾਣ ਨੂੰ ਲੈ ਕੇ ਜੋ ਮਸਲਾ ਆਇਆ ਕੀ?
ਇਹ ਸਾਡੇ ਕੋਲ ਅੱਜ ਇੱਕ ਸਿਵਲ ਹਸਪੀਟਲ ਤੋਂ ਇਤਲਾਹ ਮਿਲੀ ਸੀ ਕਿ ਇੱਕ ਲੜਕੀ ਨੇ ਕੋਈ ਜ਼ਹਿਰ ਖਾਧਾ ਵਾ, ਉਹ ਹਸਪੀਟਲ ਦਾਖਲ ਆ। ਉਹਦੇ ਸੰਬੰਧੀ ਅਸੀਂ ਉਹਦੀ ਸਟੇਟਮੈਂਟ ਰਿਕਾਰਡ ਕਰਕੇ, ਦਰਿਆਫਤ ਕਰਕੇ ਜੋ ਵੀ ਬਣਦੀ ਹੋਈ ਕਾਰਵਾਈ ਕਰਾਂਗੇ।
ਠੀਕ ਹੈ।